ਅ, ਤੁਹਾਡੇ ਕੋਲ ਇੱਕ ਹੀ ਗੱਲ ਆ ਕੇ ਕਹਿੰਦੇ ਹੁੰਦੇ ਸੀਗੇ ਕਿ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ ਦੇ ਦਿਓ, ਦੂਸਰਾ ਮੌਕਾ ਨਹੀਂ ਮੰਗਾਂਗੇ ਤੁਹਾਡੇ ਕੋਲ। ਜੇ ਕੰਮ ਕਰਾਂਗੇ, ਵਿਕਾਸ ਕਰਾਂਗੇ ਤੇ ਫੇਰ ਅਗਲੀ ਵਾਰੀ ਅ, ਵੋਟ ਦੇ ਹੱਕਦਾਰ ਹੋਵਾਂਗੇ। ਸੋ ਮੈਨੂੰ ਅੱਜ ਅ, ਇਸ ਗੱਲ ਤੇ ਖੁਸ਼ੀ ਆ ਕਿ ਅਸੀਂ ਲਗਭਗ ਬਾਨਵੇਂ ਪਿੰਡ ਨੇ ਜੀ ਅ, ਜੰਡਿਆਲਾ ਗੁਰੂ ਹਲਕੇ ਦੇ, ਅਸੀਂ ਸਾਰੇ ਹੀ ਪਿੰਡਾਂ ਦੇ ਵਿੱਚ ਆਪਣੇ ਵਿਕਾਸ ਕਾਰਜ ਆਰੰਭੇ ਹੋਏ ਨੇ। ਪੂਰੇ ਪੰਜਾਬ ਦੇ ਵਿੱਚ ਜਿਹੜੇ ਨੇ ਉਹ ਹਰ ਸਾਡੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਆਪਣੇ ਆਪਣੇ ਹਲਕਿਆਂ ਦੇ ਵਿੱਚ ਵਿਕਾਸ ਦੇ ਕਾਰਜਾਂ ਦੇ ਵਿੱਚ ਮਗਨ ਨੇ, ਰੁੱਗੇ ਰੁੱਝੇ ਹੋਏ ਨੇ ਔਰ ਰੋਜ਼ ਨਿੱਤ ਨਵੇਂ ਜਿਹੜੇ ਆ ਉਹ ਕੰਮ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਸੋ ਮੈਂ ਅੱਜ ਅ, ਤੁਹਾਨੂੰ ਸਰਪੰਚ ਸਾਹਿਬ ਸਰਦਾਰਨੀ ਦਲਜੀਤ ਕੌਰ, ਹਰਪ੍ਰੀਤ ਜੀ, ਪਰਮਜੀਤ, ਸਾਡੇ ਹੋਰ ਵੀ ਸਰਪੰਚ ਸਾਹਿਬਾਨ ਆਏ ਨੇ, ਜਗਰੂਪ ਜੀ ਆਏ ਨੇ ਸੰਗਰਾਵਾਂ ਤੋਂ, ਅ, ਲਖਵਿੰਦਰ ਜੀ ਨੇ ਸੰਗਰਾਵਾਂ ਸਾਹਿਬ, ਸਰਦਾਰ ਕੁਲਵੰਤ ਸਿੰਘ ਜੀ ਬੜੇ ਲੰਬੇ ਸਮੇਂ ਤੋਂ ਸਾਡੀ ਪਾਰਟੀ ਦੇ ਨਾਲ ਅ, ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਆ ਉਹ ਕੰਮ ਕਰ ਰਹੇ ਨੇ। ਸਾਡੇ ਬਲਾਕ ਪ੍ਰਧਾਨ ਸਰਦਾਰ ਬਲਰਾਜ ਸਿੰਘ ਜੀ ਅੱਗੇ ਨਹੀਂ ਆਉਂਦੇ ਪਰ ਕੰਮ ਦੇ ਵਿੱਚ ਅੱਗੇ ਨੇ ਤੇ ਫੋਟੋ ਦੇ ਵਿੱਚ ਥੋੜਾ ਜਿਹਾ ਪਿੱਛੇ ਰਹਿੰਦੇ ਨੇ, ਪਰ ਕੰਮ ਕੰਮ ਬਹੁਤ ਕਰਦੇ ਨੇ। ਸੁਖਵਿੰਦਰ ਸ਼ਾਹ ਜੀ ਸਾਡੇ ਰਾਣੇ ਕਾਲੇ ਤੋਂ ਸਰਪੰਚ ਸਾਹਿਬ। ਸੋ ਜਿੰਨੇ ਵੀ ਸਾਡੇ ਪੰਚ ਸਰਪੰਚ ਜਿੰਨੇ ਵੀ ਇੱਥੇ ਪਹੁੰਚੇ ਨੇ, ਉਹਨਾਂ ਨੂੰ ਸਾਰਿਆਂ ਨੂੰ ਮੈਂ ਅ, ਵਧਾਈ ਦਿੰਦਾ ਔਰ ਨਾਲ ਦੇ ਨਾਲ ਉਹਨਾਂ ਨੂੰ ਇਹ ਵੀ ਅ, ਬੇਨਤੀ ਕਰਦਾ ਹਾਂ ਕਿ ਇਹ ਕੋਈ ਅ, ਮਤਲਬ ਅਖੀਰ ਨਹੀਂ ਆ ਕਿ ਇੰਨੀ ਗ੍ਰਾਂਟ ਆ ਗਈ ਆ ਤੇ ਹੋਰ ਕੋਈ ਨਹੀਂ। ਜਿਹੜੇ ਵੀ ਤੁਹਾਡੇ ਹੋਰ ਕੰਮ ਰਹਿੰਦੇ ਨੇ ਪਿੰਡਾਂ ਦੇ ਕੋਈ ਵਿਕਾਸ ਦੇ, ਉਹ ਤੁਸੀਂ ਨਿਸ਼ਚਿੰਤ ਹੋ ਕੇ ਉਹ ਤੁਸੀਂ ਅ, ਲਿਆ ਸਕਦੇ ਹੋ। ਮੈਂ ਪਿਛੇ ਪਿਛਲੇ ਦਿਨੀ ਨਾਰਾਇਣਗੜ੍ਹ ਪਿੰਡ ਦੇ ਵਿੱਚ ਸੀਗਾ ਤੇ ਸਰਦਾਰ ਸਰਬਜੀਤ ਸਿੰਘ ਜੀ ਉੱਥੇ ਬੋਲ ਰਹੇ ਸੀਗੇ, ਕਹਿੰਦੇ ਜੀ ਇੰਨਾ ਕੁਝ ਤੁਹਾਡੇ ਤੋਂ ਮੰਗ ਲਿਆ, ਇੰਨਾ ਕੁਝ ਲੈ ਲਿਆ, ਹੁਣ ਤੇ ਕਹਿੰਦੇ ਉਹ ਬ- ਸ਼ਰਮ ਜੀ ਆਉਣ ਲੱਗ ਗਈ ਆ ਕਿ ਹੋਰ ਕੀ ਮੰਗੀਏ। ਮੈਂ ਕਿਹਾ ਸ਼ਰਮ ਬਿਲਕੁਲ ਨਹੀਂ ਕਰਨੀ, ਸਰਕਾਰ ਕੋਲ ਪੈਸੇ ਦੀ ਕੋਈ ਘਾਟ ਨਹੀਂ ਆ। ਜਿਹੜੇ ਵੀ ਤੁਹਾਡੇ ਕੰਮ ਹੈਗੇ ਨੇ, ਤੁਸੀਂ ਆਪਣੇ ਕੰਮ ਜਿਹੜੇ ਆ ਉਹ ਲੈ ਕੇ ਆਓ, ਆਪਾਂ ਪਹਿਲ ਦੇ ਆਧਾਰ ਤੇ ਉਹ ਸਾਰੇ ਕੰਮ ਜਿਹੜੇ ਆ ਉਹ ਕੰਪਲੀਟ ਕਰਾਂਗੇ।